Chardikla Punjab News ਤੇ ਇਸ ਵੇਲੇ ਦੀ ਖਬਰ ਗੁਰਦਾਸਪੁਰ ਤੋਂ। ਇਤਿਹਾਸਿਕ ਕਸਬਾ ਕਲਾਨੌਰ ਵਿਖੇ ਸੰਯੁਕਤ ਕਿਸਾਨ ਮੋਰਚਾ ਅਤੇ ਹੋਰ ਕਿਸਾਨ ਜਥੇਬੰਦੀਆਂ ਵੱਲੋਂ ਕਲਾਨੌਰ ਹਸਪਤਾਲ, ਸਕੂਲ ਅਤੇ ਸਰਕਾਰੀ ਦਫ਼ਤਰਾਂ ਵਿੱਚ ਖਾਲੀ ਪਈਆਂ ਅਸਾਮੀਆਂ ਨੂੰ ਲੈ ਕੇ ਰੋਸ ਮਾਰਚ ਕਰਦਿਆਂ ਧਰਨਾ ਦਿੱਤਾ ਗਿਆ। ਸ਼ਿਵ ਮੰਦਿਰ ਕਲਾਨੌਰ ਤੋਂ ਮੇਨ ਬਾਜ਼ਾਰ ਕਲਾਨੌਰ ਵਿੱਚੋਂ ਦੀ ਹੁੰਦਿਆਂ ਹੋਇਆਂ ਸਰਕਾਰੀ ਹਸਪਤਾਲ ਦੇ ਸਾਹਮਣੇ ਜਥੇਬੰਦੀਆਂ ਵੱਲੋਂ ਧਰਨਾ ਲਗਾ ਦਿੱਤਾ ਗਿਆ। ਗੁਰਦਾਸਪੁਰ ਤੋਂ ਰੋਹਿਤ ਗੁਪਤਾ, ਕੁਲਵਿੰਦਰ ਸਿੰਘ ਭਾਟੀਆ ਦੀ ਰਿਪੋਰਟ।
ਇਸ ਕਰਕੇ ਇਕੱਠੇ ਹੋਏ ਆ ਕਿ ਸਾਡਾ ਕਲਾਨੌਰ ਦਾ ਜਿਹੜਾ ਸਰਕਾਰੀ ਹਸਪਤਾਲ ਆ, CHC, ਇਹਦੇ ਵਿੱਚ ਲੰਬੇ ਸਮੇਂ ਤੋਂ ਡਾਕਟਰਾਂ ਦਾ ਕੋਈ ਪ੍ਰਬੰਧ ਨਹੀਂ। ਬਹੁਤ ਸਾਰੀਆਂ ਪੋਸਟਾਂ ਨੇ ਇੱਥੇ, ਪਰ ਇੱਕਾ ਦੁੱਕਾ ਡੇਢ ਡਾਕਟਰ ਦੇ ਨਾਲ ਇੱਥੇ ਕੰਮ ਚਲਾਇਆ ਜਾ ਰਿਹਾ। ਸਾਡੇ ਇਸ ਇਲਾਕੇ ਦੇ ਵਿੱਚ ਇਹੋ ਹੀ ਇੱਕੋ ਇੱਕ ਸੈਂਟਰ ਸੀ ਜਿਹੜਾ ਗਰੀਬ ਲੋਕਾਂ ਦੀ ਥੋੜ੍ਹੀ ਬਹੁਤੀ ਆਸ ਦੀ ਕਿਰਨ ਸੀ, ਪਰ ਇਹ ਸਰਕਾਰ ਨੇ ਉਹ ਵੀ ਬੁਝਾ ਦਿੱਤੀ ਆ। ਇਸ ਹਸਪਤਾਲ ਦੇ ਵਿੱਚ ਨਾ ਡਾਕਟਰ ਨੇ, ਨਾ ਇੱਥੇ ਨਰਸਿੰਗ ਸਟਾਫ ਆ, ਨਾ ਇੱਥੇ ਕਲਾਸ 4 ਦਾ ਸਟਾਫ ਆ। ਸਾਰਾ ਸਟਾਫ ਇੱਥੋਂ ਚੁੱਕ ਕੇ ਇਸ ਹਸਪਤਾਲ ਨੂੰ ਬਰਬਾਦ ਕਰਨ ਦੀ ਜਿਹੜੀ ਸਾਜ਼ਿਸ਼ ਜਿਹੜੀ ਉਹ ਘੜੀ ਜਾ ਰਹੀ ਆ। ਇਸ ਕਰਕੇ ਅੱਜ ਕਿਸਾਨ ਜਥੇਬੰਦੀਆਂ, ਹੋਰ ਸਮਾਜਿਕ, ਧਾਰਮਿਕ ਤੇ ਜਿਹੜੀਆਂ ਨੌਜਵਾਨ ਜਥੇਬੰਦੀਆਂ ਨੇ, ਉਹਨਾਂ ਵੱਲੋਂ ਸਾਂਝਾ ਮੋਰਚਾ ਬਣਾ ਕੇ ਹਸਪਤਾਲ, ਸਕੂਲ ਅਤੇ ਸਰਕਾਰੀ ਦਫ਼ਤਰ ਬਚਾਓ ਮੋਰਚਾ, ਉਹਦੇ ਨਾਂ ਤੇ, ਉਹਦੇ ਬੈਨਰ ਹੇਠ ਅਸੀਂ ਇੱਥੇ ਅੱਜ ਧਰਨਾ ਲਾਉਣ ਜਾ ਰਹੇ ਹਾਂ। ਅੱਜ ਸੰਕੇਤਕ ਰੂਪ 'ਚ ਧਰਨਾ ਹੋਏਗਾ। ਕੱਲ੍ਹ ਤੋਂ ਲਗਾਤਾਰ ਸਾਡੀਆਂ ਜਥੇਬੰਦੀਆਂ ਦੇ 11-11 ਬੰਦੇ ਇਹ ਧਰਨੇ ਤੇ ਬੈਠਣਗੇ। ਇਹ ਧਰਨਾ ਅਣਮਿੱਥੇ ਸਮੇਂ ਦਾ ਧਰਨਾ ਹੋਏਗਾ ਤੇ ਉਹ ਧਰਨਾ ਉਦੋਂ ਤੱਕ ਜਾਰੀ ਰਹੇਗਾ ਜਦ ਤੱਕ ਇਸ ਹਸਪਤਾਲ ਦੇ ਵਿੱਚ, ਸਕੂਲ ਦੇ ਵਿੱਚ ਜਾਂ ਸਾਡੇ ਦੂਸਰੇ ਦਫ਼ਤਰਾਂ ਦੇ ਵਿੱਚ ਜਿਹੜਾ ਸਟਾਫ ਜਿਹੜਾ ਖਾਲੀ ਥਾਵਾਂ ਭਰੀਆਂ ਨਹੀਂ ਜਾਂਦੀਆਂ ਤੇ ਲੋਕਾਂ ਦੀ ਜਿਹੜੀ ਦੁਸ਼ਵਾਰੀਆਂ ਨੇ, ਇਹਨਾਂ ਦਾ ਹੱਲ ਨਹੀਂ ਕੀਤਾ ਜਾਂਦਾ। ਇਹ ਸਟਾਫ ਤੋਂ ਬਾਅਦ ਇਹ ਜਿਹੜੇ ਹਸਪੀਟਲ, ਜਿਸ ਤਰ੍ਹਾਂ ਅਸੀਂ ਚੰਗੀ ਭਲੀ ਭਾਂਤ ਜਾਣੂ ਆ ਵੀ ਜਿੱਦਾਂ ਦਾ ਪ੍ਰਚਾਰ ਕੀਤਾ ਜਾ ਰਿਹਾ, ਕਰੋੜਾਂ ਅਰਬਾਂ ਰੁਪਈਆ ਖਰਚ ਕਰਕੇ ਮੁਹੱਲਾ ਕਲੀਨਿਕਾਂ ਦੇ ਨਾਂ ਦੇ ਉੱਤੇ, ਇੱਥੇ 1 ਰੁਪਈਏ ਦੀ ਦਵਾਈ ਵੀ ਨਹੀਂ ਦਿੱਤੀ ਜਾਂਦੀ। ਦਵਾਈ ਤਾਂ ਦੂਰ ਦੀ ਗੱਲ ਹੈ, ਇੱਥੇ ਵੇਖਿਆ ਵੀ ਨਹੀਂ ਜਾਂਦਾ। ਲੋਕ ਟੱਕਰਾਂ ਮਾਰ ਰਹੇ ਆ। ਗਰੀਬ ਲੋਕ ਪ੍ਰਾਈਵੇਟ ਹਸਪਤਾਲ 'ਚ ਇਲਾਜ ਨਹੀਂ ਕਰਵਾ ਸਕਦਾ, ਉਹਦੀ ਜੇਬ ਇਜਾਜ਼ਤ ਨਹੀਂ ਦਿੰਦੀ। ਅਸੀਂ ਕਿਸੇ ਵੀ ਕੀਮਤ ਦੇ ਉੱਤੇ ਇਹ ਜਿਹੜਾ ਹਸਪਤਾਲ ਆ, ਇਹਦੀ ਇਹ ਦੁਰਦਸ਼ਾ ਨਹੀਂ ਹੋਣ ਦੇਵਾਂਗੇ। ਸਾਡੀ ਇਹ ਇੱਕ ਮੰਗ ਆ ਵੀ ਇਸ ਹਸਪਤਾਲ ਨੂੰ CHC ਤੋਂ ਜਿਹੜਾ ਆ ਅਪਗ੍ਰੇਡ ਕਰਕੇ ਸਿਵਲ ਹਸਪਤਾਲ ਦਾ ਦਰਜਾ ਦਿੱਤਾ ਜਾਵੇ, ਕਿਉਂਕਿ ਹਜ਼ਾਰਾਂ ਲੋਕ ਜਿਹੜੇ ਆ ਇਹ ਸਾਰੇ ਆਸੇ-ਪਾਸੇ ਦੇ ਕੋਈ 150 ਪਿੰਡ ਤੋਂ, ਇਹ ਉਹਨਾਂ ਦੀ ਆਸ ਦੀ ਕਿਰਨ ਇਹੋ ਹੀ ਆ, ਇੱਥੇ ਹੀ ਆਉਂਦੇ ਆ। ਇਸ ਇਲਾਕੇ ਦੇ ਵਿੱਚ ਜਿਹੜਾ ਖਾਸ ਤੌਰ ਤੇ ਇਸ ਮੌਸਮ ਦੇ ਵਿੱਚ ਸੱਪਾਂ ਦੇ ਡੱਸੇ ਜਿਹੜੇ ਮਰੀਜ਼ ਆ, ਉਹਦੀ ਐਵਰੇਜ ਗਿਣਤੀ ਜਿਹੜੀ ਆ ਹਰ ਸਾਲ 300 ਤੋਂ 400 ਦੇ ਵਿੱਚ ਹੁੰਦੀ ਆ। ਅੱਜ ਇੱਥੇ ਉਹ ਲੋਕ ਵੀ ਜਿਹੜੇ ਆ ਸੱਪਾਂ ਦੇ ਡੱਸੇ ਵੀ ਜਿਹੜੇ ਮੌਤ ਦੇ ਮੂੰਹ ਵਿੱਚ ਜਾ ਰਹੇ ਆ। ਇਹ ਨਾਕਾਮੀ ਜਿਹੜੀ ਆ ਇਹ ਸਰਕਾਰ ਦੀ, ਅਸੀਂ ਇਹਦੀ ਪੁਰਜ਼ੋਰ ਸ਼ਬਦਾਂ 'ਚ ਨਿਖੇਧੀ ਕਰਦੇ ਆ ਤੇ ਅੱਜ ਇੱਥੇ ਬੈਠ ਚੱਲੇ ਆ ਤੇ ਲਗਾਤਾਰ ਇੱਥੇ ਬੈਠਾਂਗੇ ਜਦ ਤੱਕ ਇੱਥੇ ਪਰਮਾਨੈਂਟ ਸਰਕਾਰ ਇਹ ਖਾਨਾ ਪੂਰਤੀ ਕਰਨ ਦੀ ਵੀ ਕੋਸ਼ਿਸ਼ ਨਾ ਕਰੇ ਸਰਕਾਰ ਵੀ ਇੱਧਰੋਂ ਕਰਕੇ 4 ਦਿਨ ਜਾਂ ਡੰਗ ਟਪਾਊ। ਪਰਮਾਨੈਂਟ ਪੋਸਟਾਂ ਇੱਥੇ ਲਿਆਵੇ, ਇਹਦਾ ਪ੍ਰਬੰਧ ਕਰੇ, ਇਹਨੂੰ ਅਪਗ੍ਰੇਡ ਕਰੇ। ਇਹ ਸਾਡੀ ਜਿਹੜੀ ਆ ਡਿਮਾਂਡ ਹੈ।